ਪੰਜਾਬ ਸਰਕਾਰ ਆਪਣੇ ਆਪ ਦੇ ਵਿੱਚ ਵੀ ਮੰਥਨ ਕਰ ਰਹੀ ਹੈ, ਕਿਉਂਕਿ ਬੀਤੇ 3 ਸਾਲ ਦੇ ਕਾਰਜਕਾਲ ਦੌਰਾਨ ਕੀ ਪ੍ਰਾਪਤੀ ਹੋਈ ਤੇ ਕਿੱਥੇ-ਕਿੱਥੇ ਕਮੀ ਰਹਿ ਗਈ, ਇਹਦਾ ਮੰਥਨ ਸਰਕਾਰ 'ਚ ਵੀ ਚੱਲਦਾ ਤੇ ਲੋਕ ਵੀ ਸਵਾਲ ਕਰਦੇ ਨੇ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ Parvinder Singh Kittna, ਜਿਹੜੇ ਕਿ ਸਮਾਜਿਕ, ਆਰਥਿਕ ਤੇ ਰਾਜਨੀਤਿਕ ਮੁੱਦਿਆਂ ਦੇ ਉੱਤੇ ਲਗਾਤਾਰ ਸਵਾਲ ਕਰਦੇ ਨੇ। ਸੱਤਾ ਵਿੱਚ ਕਿਸੇ ਵੀ ਧਿਰ ਦੀ ਸਰਕਾਰ ਹੋਵੇ, ਕਿਸੇ ਵੀ ਪਾਰਟੀ ਦੀ, ਇਹਨਾਂ ਦਾ ਸਵਾਲ ਕਰਨ ਦਾ ਤਰੀਕਾ, ਅੰਦਾਜ਼ ਉਹੀ ਰਹਿੰਦਾ ਹੈ। ਇਸ ਵਾਰ ਇਹਨਾਂ ਨੇ ਕਿਹੜੀ ਨਵੀਂ ਗੱਲ ਕਹੀ ਹੈ? ਦਰਅਸਲ aam aadmi party ਦੇ ਸੁਪਰੀਮੋ ਨੂੰ, ਮੁੱਖ ਮੰਤਰੀ bhagwant mann ਨੂੰ, ਪੰਜਾਬ ਸੂਬੇ ਦੀ aam ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman Arora ਨੂੰ ਇਹ ਇੱਕ ਈਮੇਲ ਭੇਜਦੇ ਨੇ। ਤਾਂ ਉਹ ਈਮੇਲ ਭੇਜਣ ਦਾ ਮਕਸਦ ਕੀ ਸੀ ਔਰ ਉਹ aam aadmi party ਦਾ ਨਾਮ ਠੱਗ ਆਦਮੀ ਪਾਰਟੀ ਕਿਉਂ ਕਹਿ ਰਹੇ ਨੇ? ਉਹਨਾਂ ਨੇ ਇੱਕ ਜਨਤਕ ਪੋਸਟ ਵੀ ਪਾਈ ਹੈ, ਉਸ ਦੇ ਉੱਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਕਿਤਨਾ ਜੀ, ਤੁਹਾਡੇ ਤੋਂ ਪਹਿਲੀ ਟਿੱਪਣੀ ਮੈਂ ਇਹੀ ਲੈਣੀ ਚਾਹਾਂਗਾ, ਜਿਹੜੀ ਤੁਸੀਂ ਇੱਕ ਜਨਤਕ ਪੋਸਟ ਪਾਈ ਹੈ ਜਿਹਦੇ ਵਿੱਚ ਈਮੇਲ ਭੇਜੇ ਜਾਣ ਦਾ ਜ਼ਿਕਰ ਕੀਤਾ ਹੈ, ਉਹ ਪਾਉਣ ਦੀ ਜ਼ਰੂਰਤ ਕਿਉਂ ਪਈ ਤੁਹਾਨੂੰ? ਕਿਉਂ ਲੱਗਿਆ ਕਿ aam aadmi party ਨੂੰ ਚੇਤੇ ਕਰਾਉਣਾ ਚਾਹੀਦਾ ਤੇ ਤੁਸੀਂ ਇੱਕ ਖੁੱਲ੍ਹਾ ਚੈਲੰਜ ਵੀ ਕੀਤਾ 15 ਦਿਨ ਦਾ?
ਦੇਖੋ ਜੀ, ਇਸ ਤਰ੍ਹਾਂ ਕਿ ਅਸੀਂ ਕਾਫੀ ਟਾਈਮ ਤੋਂ ਕੰਮ ਕਰਦੇ ਹਾਂ, ਕਈ ਸਾਲ ਹੋ ਗਏ, ਜਦੋਂ ਵੀ ਜਿੱਥੇ ਜਿੰਨੇ ਕੁ ਜੋਗੇ ਹੈਗੇ ਆ, ਅਸੀਂ ਪਬਲਿਕ ਇੰਟਰਸਟ ਲਈ ਕੋਈ ਨਾ ਕੋਈ ਇਸ਼ੂ ਤੇ ਕੰਮ ਕਰਦੇ ਹਾਂ। ਅਸੀਂ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਕਿ ਜਿਹੜੀ ਮੁੱਖ ਮੰਤਰੀ ਯਾਤਰਾ ਆ, ਉਹ ਆਮ ਪੰਜਾਬ ਦੇ ਲੋਕਾਂ ਨੇ ਕਦੀ ਮੰਗ ਨਹੀਂ ਕੀਤੀ ਕਿ ਸਾਨੂੰ ਤੀਰਥ ਯਾਤਰਾ ਕਰਵਾਈ ਜਾਵੇ ਤੇ ਉਹ ਬੰਦ ਹੋਣੀ ਚਾਹੀਦੀ ਹੈ। ਲੇਕਿਨ ਜਿਹੜਾ ਉਹਦੇ ਵਿੱਚ ਇਹਨਾਂ ਨੇ ਤਰਕ ਦਿੱਤੇ ਪੰਜਾਬ ਸਰਕਾਰ ਨੇ, ਉਹਦੇ ਵਿੱਚ ਇਹਨਾਂ ਨੇ ਮੇਰੇ ਬਾਰੇ ਲਿਖਿਆ ਹੈ ਕਿ ਜਿਹੜੀ ਇਹ ਪਟੀਸ਼ਨ ਹੈ ਇਹ ਪਬਲਿਕ ਇੰਟਰਸਟ ਲਿਟੀਗੇਸ਼ਨ ਨਹੀਂ ਹੈਗੀ, ਇਹ ਪਬਲਿਸਿਟੀ ਇੰਟਰਸਟ ਲਿਟੀਗੇਸ਼ਨ ਹੈ, ਯਾਨੀ ਕਿ ਆਪਣੀ ਮਸ਼ਹੂਰੀ ਕਰਾਉਣ ਵਾਸਤੇ ਇਹ ਕੇਸ ਲਗਾਇਆ। ਜਦਕਿ ਇਹ ਪਾਰਟੀ ਵਾਲੇ, aam aadmi party ਵਾਲੇ ਵੀ ਜਾਣਦੇ ਆ, ਇਹਨਾਂ ਦੇ ਲੀਡਰਾਂ ਨੂੰ ਵੀ ਪਤਾ ਹੈ, ਕਿਉਂਕਿ ਜਦੋਂ ਬਾਦਲ ਸਾਹਿਬ ਹੁੰਦੇ ਸੀ ਜਾਂ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀ, ਅਸੀਂ ਉਦੋਂ ਵੀ ਜਿਹੜੀ ਪਬਲਿਕ ਇੰਟਰਸਟ ਦੀ ਗੱਲ ਕਰਦੇ ਹੁੰਦੇ ਸੀਗੇ। ਸੋ ਇਹਨਾਂ ਨੇ ਜਦੋਂ ਉਹ ਗੱਲ ਲਿਖੀ ਤੇ ਮੈਨੂੰ ਲੱਗਿਆ ਵੀ ਇਹ ਤੇ ਸ਼ਰੇਆਮ ਹੀ ਧੱਕਾ ਕਰ ਰਹੇ ਆ, ਹਨਾ, ਵੀ ਤੁਸੀਂ ਆਪਣੇ ਆਪ ਨੂੰ ਜਸਟੀਫਾਈ ਕਰਨ ਵਾਸਤੇ ਕਿਸੇ ਬਾਰੇ ਤੁਸੀਂ ਭੱਦੀਆਂ ਟਿੱਪਣੀਆਂ ਕਰ ਰਹੇ ਹੋ। ਫਿਰ ਮੈਨੂੰ ਲੱਗਿਆ ਕਿ ਜੇਕਰ ਇਹ ਨਜਾਇਜ਼ ਕਰ ਸਕਦੇ, ਸਾਡਾ ਤੇ ਇੱਕ ਪੰਜਾਬ ਦੇ ਵਸਨੀਕ ਹੋਣ ਦੇ ਨਾਂ ਤੇ ਜੋ ਇਹਨਾਂ ਨੇ ਕੀਤਾ ਉਹਨੂੰ ਅਸੀਂ ਮਹਿਸੂਸ ਕਰ ਰਹੇ ਹਾਂ, ਉਹਦੇ ਬਾਰੇ ਜੋ ਢੁਕਵੇਂ ਸ਼ਬਦ ਆ ਉਹ ਸਾਨੂੰ ਕਹਿ ਦੇਣੇ ਚਾਹੀਦੇ ਆ।
ਤੁਸੀਂ ਜਿਵੇਂ ਕਿਹਾ ਕਿ ਤੁਹਾਡਾ ਹਮੇਸ਼ਾ ਤੋਂ, ਭਾਵੇਂ ਜਿਹੜੀ ਮਰਜ਼ੀਆਂ ਪਿਛਲੀਆਂ ਸਰਕਾਰਾਂ ਰਹੀਆਂ, ਅਸੀਂ ਉਦੋਂ ਵੀ ਪਬਲਿਕ ਇੰਟਰਸਟ ਲਈ ਕੰਮ ਕੀਤਾ ਹੈ, ਪਰ ਇੱਥੇ ਪੰਜਾਬ ਸਰਕਾਰ ਨੇ ਤੁਹਾਨੂੰ ਕਦੋਂ ਤੇ ਕਿੱਥੇ ਕਿਹਾ ਕਿ ਤੁਸੀਂ ਪਬਲਿਸਿਟੀ ਲਈ ਕਰ ਰਹੇ ਹੋ ਸਭ ਕੁਝ?
ਇਹ ਹਾਈ ਕੋਰਟ ਦੇ ਵਿੱਚ ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਰੱਦ ਕਰਨ ਵਾਸਤੇ ਅਸੀਂ ਪਟੀਸ਼ਨ ਪਾਈ ਸੀ, ਉਸ ਦੇ ਜਵਾਬ ਵਿੱਚ ਇਹਨਾਂ ਨੇ ਇਹ ਗੱਲ ਲਿਖੀ ਹੋਈ ਹੈ। ਹਾਲਾਂਕਿ ਇਸ ਵੇਲੇ ਮੈਨੂੰ ਇਹ ਯਾਦ ਨਹੀਂ ਹੈ ਕਿ ਉਸ ਕੇਸ ਦੀ ਅਗਲੀ ਤਰੀਕ ਕਿੰਨੀ ਹੈ। ਸੋ ਉਦੋਂ ਉੱਥੇ ਇਹਨਾਂ ਨੇ ਇੱਕ ਤਰ੍ਹਾਂ ਨਾਲ ਇਹਨਾਂ ਦੇ ਜਿਹੜੇ ਵਕੀਲ ਨੇ ਜਾਂ ਐਡਵੋਕੇਟ ਜਨਰਲ ਆਫ ਦੇ ਬੰਦੇ ਨੇ, ਉਹਨਾਂ ਨੇ ਇਹ ਜਿਹੜਾ ਰਿਪਲਾਈ ਦਿੱਤਾ। ਸੋ ਅਫੀਸ਼ੀਅਲੀ ਪੰਜਾਬ ਸਰਕਾਰ ਵੱਲੋਂ ਉਹ ਜਿਹੜਾ ਰਿਪਲਾਈ ਹੈ ਮੰਨਿਆ ਜਾਂਦਾ।
ਜੀ ਜੀ।
ਇਸ ਕਰਕੇ ਅਸੀਂ ਜਿਹੜੀ ਹੈ ਇੱਕ ਈਮੇਲ ਭੇਜੀ ਆ Arvind Kejriwal ਜੀ ਨੂੰ, bhagwant mann ਜੀ ਨੂੰ ਤੇ Aman Arora ਜੀ ਨੂੰ, ਕਿ ਕਿਉਂ ਨਾ aam aadmi party ਦੀ ਥਾਂ ਤੇ ਠੱਗ ਆਦਮੀ ਪਾਰਟੀ ਜਿਹੜੇ ਸ਼ਬਦ ਆ ਉਹ ਵਰਤੇ ਜਾਣ। ਮੈਂ ਕਿਉਂਕਿ ਇਹਨਾਂ ਨੇ ਮੇਰੇ ਇੰਡੀਵਿਜੂਅਲੀ ਲਿਖਿਆ ਮੇਰੇ ਬਾਰੇ, ਸੋ ਮੈਨੂੰ ਲੱਗਦਾ ਕਿ ਮੈਨੂੰ ਇਹ ਗੱਲ ਬਰਦਾਸ਼ਤ ਨਹੀਂ ਕਰਨੀ ਚਾਹੀਦੀ। ਸੋ ਮੈਂ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਸਵਾਲ ਕੀਤਾ ਜਾਂ ਚੈਲੰਜ ਕੀਤਾ। ਮੈਂ ਇਹ ਗੱਲ ਕਹੀ ਹੈ ਕਿ ਤੁਸੀਂ ਮੇਰੇ ਬਾਰੇ ਇਹ ਗੱਲ ਕਿਹਾ ਕਿ ਇਹਦੀ ਜਿਹੜੀ ਪਟੀਸ਼ਨ ਹੈ ਉਹ ਪਬਲਿਕ ਇੰਟਰਸਟ ਵਾਲੀ ਨਹੀਂ ਬਲਕਿ ਪਬਲਿਸਿਟੀ ਵਾਸਤੇ, ਆਪਣੀ ਮਸ਼ਹੂਰੀ ਵਾਸਤੇ ਹੈ। ਸੋ ਭਾਈ ਸਾਨੂੰ ਤੇ 15 ਸਾਲ ਤੋਂ ਉੱਪਰ ਟਾਈਮ ਹੋ ਗਿਆ ਕਿ ਅਸੀਂ ਪਬਲਿਕ ਵਾਸਤੇ ਜੋ ਵੀ ਕਰ ਸਕਦੇ ਹਾਂ ਉਹ ਕਰ ਰਹੇ ਹਾਂ। ਅਸੀਂ ਕਦੀ ਕੋਈ ਪੋਲੀਟੀਕਲ ਬੈਨੀਫਿਟ ਨਹੀਂ ਲਿਆ, ਕਦੀ ਕੋਈ ਪਰਸਨਲ ਬੈਨੀਫਿਟ ਨਹੀਂ ਲਿਆ, ਹਨਾ। ਸੋ ਇਸ ਕਰਕੇ ਆਪਾਂ ਉਹਨਾਂ ਨੂੰ ਕਿਹਾ ਵੀ ਜੋ ਤੁਹਾਡੀ ਕਾਰਗੁਜ਼ਾਰੀ ਹੈ ਉਹਦੇ ਹਿਸਾਬ ਨਾਲ ਜੋ ਤੁਸੀਂ ਲੋਕਾਂ ਨਾਲ ਪੰਜਾਬ ਦੇ ਨਾਲ ਵਾਅਦੇ ਕੀਤੇ ਸੀ ਉਹਨਾਂ ਚੋਂ ਤੁਸੀਂ ਕੀ ਕੀਤਾ, ਠੀਕ ਹੈ, ਉਹ ਸਾਰੇ ਲੋਕੀ ਜਾਣਦੇ ਆ। ਇਸ ਕਰਕੇ ਕਿਉਂਕਿ ਤੁਸੀਂ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਪੂਰੇ ਨਹੀਂ ਉਤਰੇ, ਲੋਕ ਮਹਿਸੂਸ ਕਰਦੇ ਆ ਕਿ ਉਹ ਜਿਹੜੇ ਪੰਜਾਬ ਦੇ ਲੋਕ ਨੇ ਠੱਗੇ ਗਏ ਨੇ। ਇਸ ਕਰਕੇ ਮੈਂ ਤੁਹਾਡੀ ਪਾਰਟੀ ਨੂੰ ਅੱਗੇ ਤੋਂ ਠੱਗ ਆਦਮੀ ਪਾਰਟੀ ਕਿਹਾ ਕਰਾਂਗਾ aam aadmi party ਕਹਿਣ ਦੀ ਬਜਾਏ। ਔਰ ਇਹ ਗੱਲ ਇਕੱਲੀ ਕਹਿਣ ਦੀ ਨਹੀਂ ਹੈ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਦੋ ਕਾਰਨ ਦੱਸੋ ਕਿ ਤੁਹਾਨੂੰ aam aadmi party ਦੀ ਥਾਂ ਤੇ ਠੱਗ ਆਦਮੀ ਪਾਰਟੀ ਕਿਉਂ ਨਾ ਕਿਹਾ ਜਾਵੇ। ਮੈਂ ਨਾਲ ਇਹ ਵੀ ਲਿਖਿਆ ਕਿ ਜੇ ਤੁਸੀਂ ਦੋ ਕਾਰਨ ਦੱਸੋਗੇ ਕਿ ਇਹ ਸ਼ਬਦ ਉਚਿਤ ਨਹੀਂ ਹੈਗੇ ਠੱਗ ਆਦਮੀ ਪਾਰਟੀ, ਤੇ ਮੈਂ ਤੁਹਾਨੂੰ 20 ਕਾਰਨ ਦੱਸਾਂਗਾ ਕਿ ਇਹ ਸ਼ਬਦ ਉਚਿਤ ਹਨ। ਤੇ ਨਾਲ ਮੈਂ ਇਹ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਮੈਨੂੰ 15 ਦਿਨਾਂ ਦੇ ਵਿੱਚ ਨਾ ਇਹ ਜਵਾਬ ਦੇ ਦਿਓ ਕਿ ਇਹ ਸ਼ਬਦ ਗਲਤ ਹੈ। ਜੇ ਤੁਸੀਂ 15 ਦਿਨ ਦੇ ਵਿੱਚ ਜਵਾਬ ਨਹੀਂ ਦਿੰਦੇ ਤਾਂ ਮੈਂ ਮੰਨ ਲੂੰਗਾ ਕਿ ਤੁਸੀਂ ਮੇਰੇ ਨਾਲ ਸਹਿਮਤ ਹੋ। ਜੇ ਤੁਸੀਂ ਮੈਨੂੰ ਸਾਬਤ ਕਰ ਦੋਗੇ ਕਿ ਇਹ ਸ਼ਬਦ ਸਹੀ ਨਹੀਂ ਹੈਗੇ ਤਾਂ ਮੈਂ ਜਨਤਕ ਤੌਰ ਤੇ ਮੁਆਫੀ ਮੰਗ ਲਊਂਗਾ।
aam aadmi party ਦੀ ਲੀਡਰਸ਼ਿਪ ਤਾਂ ਇਹ ਵੀ ਕਹਿ ਸਕਦੀ ਹੈ ਨਾ ਕਿ Parvinder Singh Kittna ਨੂੰ ਅਸੀਂ ਜਵਾਬਦੇਹ ਨਹੀਂ ਹੈ, ਅਸੀਂ ਤੇ ਜਿਹੜੇ ਕਮਿਸ਼ਨ ਹੈ ਜਿਹੜਾ ਚੋਣ ਕਰਵਾਉਂਦਾ ਹੈ ਉਹਨਾਂ ਨੇ ਤਾਂ ਸਾਨੂੰ ਨੈਸ਼ਨਲ ਪਾਰਟੀ ਦਾ ਰੁਤਬਾ ਦੇ ਦਿੱਤਾ, ਜੇ ਸਾਡੇ 'ਚ ਕੋਈ ਨੁਕਸ ਹੁੰਦਾ ਤੇ ਉਹ ਸਾਨੂੰ ਰੁਤਬਾ ਹੀ ਨਾ ਦਿੰਦੇ ਨੈਸ਼ਨਲ ਪਾਰਟੀ ਦਾ।
ਦੇਖੋ ਜੀ, ਜਦੋਂ ਇਹਨਾਂ ਨੂੰ ਰੁਤਬਾ ਮਿਲਿਆ ਉਹਦੇ ਪੈਰਾਮੀਟਰ ਹੋਰ ਹੈ, ਜਿਹੜੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਉਹਨਾਂ ਦੀਆਂ ਆਸਾਂ ਹੋਰ ਨੇ। ਉਹ ਇੱਕ ਅਲੱਗ ਚੀਜ਼ ਹੈ ਕਿ ਇਹਨਾਂ ਨੂੰ ਮਾਨਤਾ ਮਿਲੀ ਹੈ ਨੈਸ਼ਨਲ ਪਾਰਟੀ ਵਜੋਂ, ਲੇਕਿਨ ਪੰਜਾਬ ਦੇ ਵਿੱਚ ਇਹ ਕੀ ਕਰ ਰਹੇ ਨੇ, ਸਿਵਾਏ ਅਖਬਾਰਾਂ ਵਿੱਚ ਇਸ਼ਤਿਹਾਰਬਾਜ਼ੀ ਕਰਨ ਤੋਂ ਇਲਾਵਾ ਕੀ ਆਪਾਂ ਨੂੰ ਕੁਝ ਪ੍ਰੈਕਟੀਕਲੀ ਇਹਨਾਂ ਦਾ ਕੰਮ ਕੀਤਾ ਦਿਸਦਾ ਪੰਜਾਬ ਦੇ ਵਿੱਚ ਜਿਹੜਾ ਪਹਿਲੀਆਂ ਸਰਕਾਰਾਂ ਦੇ ਨਾਲੋਂ ਵੱਖ ਹੋਵੇ? ਔਰ ਅਸੀਂ ਇਹ ਨਹੀਂ ਹੈ ਕਿ ਅਸੀਂ, ਸਾਡੀ ਇੱਕ ਆਦਤ ਹੈ ਕਿ ਅਸੀਂ ਹਰੇਕ ਦੀ ਆਲੋਚਨਾ ਕਰਨੀ ਹੈ। ਜਦੋਂ ਸ਼ੁਰੂ ਦੇ ਵਿੱਚ ਕੁਝ ਪੋਲੀਟੀਕਲ ਪਾਰਟੀਆਂ ਇਹ ਕਹਿ ਰਹੀਆਂ ਸੀ ਕਿ bhagwant mann ਸਰਕਾਰ ਨੇ ਜਾਂ ਝਾੜੂ ਵਾਲੀ ਸਰਕਾਰ ਨੇ ਜਾਂ aam aadmi party ਸਰਕਾਰ ਨੇ ਆਹ ਗਲਤ ਕਰਤਾ, ਅਸੀਂ ਉਦੋਂ ਇਹ ਕਹਿੰਦੇ ਸੀਗੇ ਕਿ ਨਹੀਂ, ਯਕਦਮ ਨਹੀਂ ਸਾਨੂੰ ਸੋਚਣਾ ਚਾਹੀਦਾ, ਇਹਨਾਂ ਨੂੰ ਮੌਕਾ ਦੇਣਾ ਚਾਹੀਦਾ 6 ਮਹੀਨੇ, ਸਾਲ, ਤੇ ਹੁਣ ਤੇ ਸੁੱਖ ਨਾਲ 3 ਸਾਲ ਹੋ ਗਏ ਆ। ਹੁਣ ਤੇ ਸਾਨੂੰ ਕਹਿਣ ਦਾ ਪੂਰਾ ਹੱਕ ਹੈ ਔਰ ਸਵਾਲ ਕਰਨ ਦਾ ਹੱਕ ਹੈ। ਸਾਰੇ ਲੋਕਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਸਵਾਲ ਕਰਨ ਕਿ ਤੁਸੀਂ ਕੀ ਵਾਅਦੇ ਕੀਤੇ ਸੀਗੇ ਤੇ ਕੀ ਕੀਤਾ ਹੈ।
ਜਿਵੇਂ ਇੱਕ ਤਾਂ ਇਹ ਵਜ੍ਹਾ ਹੋ ਗਈ, ਤੁਸੀਂ ਆਪਣੀ ਦਲੀਲ 'ਚ ਹੁਣ ਗੱਲਬਾਤ ਕਰਦਿਆਂ ਦੱਸਿਆ ਕਿ ਤੁਹਾਨੂੰ ਹੀ ਉਲਟਾ ਤੁਹਾਡੇ ਤੇ ਸਵਾਲ ਚੁੱਕ ਦਿੱਤੇ ਗਏ।
ਇਸੇ ਤਰ੍ਹਾਂ ਹੀ ਇੱਕ ਆਰਟੀਆਈ ਐਕਟਿਵਿਸਟ ਨੇ ਖਰੜ ਬੇਸਡ, ਉਹਨਾਂ ਨੂੰ ਬਲੈਕ ਲਿਸਟ ਇਸ ਕਰਕੇ ਕੀਤਾ ਗਿਆ ਕਿ ਉਹ ਲਗਾਤਾਰ ਬਲੈਕਮੇਲ ਕਰ ਰਹੇ ਸੀ ਤੇ ਉਹ ਇੱਕ ਆਰਟੀਆਈ ਐਕਟਿਵਿਸਟ ਨੂੰ ਦਾ ਦਰਵਾਜ਼ਾ ਬੰਦ ਕੀਤਾ ਗਿਆ, ਹੁਕਮ ਕੱਢਿਆ ਗਿਆ ਬਕਾਇਦਾ ਕਿ ਇਸ ਬੰਦੇ ਨੂੰ ਆਰਟੀਆਈ ਦਾ ਜਵਾਬ ਨਹੀਂ ਦੇਣਾ, ਇਹ ਸਾਡੀ ਲਿਸਟ ਵਿੱਚ ਬਲੈਕ ਲਿਸਟ ਹੈ।
ਉਹ ਕੇਸ ਮੈਂ ਵੀ ਸੁਣਿਆ ਸੀਗਾ, ਹਾਲਾਂਕਿ ਮੈਨੂੰ ਉਹਦੀ ਪੂਰੀ ਡਿਟੇਲ ਨਹੀਂ ਪਤਾ। ਇਹ ਆਪਣੇ ਆਪ ਦੇ ਵਿੱਚ ਗਲਤੀ ਹੈ, ਚਾਹੇ ਉਹ ਸੌਰੀ ਇਨਫੋਰਮੇਸ਼ਨ ਕਮਿਸ਼ਨ ਕਰ ਰਹੀ ਹੈ ਜਾਂ ਸਰਕਾਰ ਕਰ ਰਹੀ ਹੈ, ਕਿਉਂਕਿ ਜੇਕਰ ਉਹ ਤੁਹਾਨੂੰ ਕਿਤੇ ਬਲੈਕਮੇਲ ਕਰਦਾ, ਕਿਸੇ ਡਿਪਾਰਟਮੈਂਟ ਨੂੰ ਕਰਦਾ, ਤੇ ਤੁਸੀਂ ਉੱਤੇ ਹੋਰ ਕਾਨੂੰਨੀ ਕਾਰਵਾਈ ਕਰੋ, ਕਰਵਾਓ ਉਹਨਾਂ ਤੋਂ ਕਾਰਵਾਈ ਜਿਨ੍ਹਾਂ ਨੂੰ ਬਲੈਕਮੇਲ ਕੀਤਾ, ਹਨਾ। ਤੁਸੀਂ ਬਲੈਕ ਲਿਸਟ ਕਰ ਰਹੇ ਹੋ। ਇਹੀ ਚੀਜ਼ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੇ ਕਮਿਸ਼ਨ ਨੂੰ ਲੈਟਰ ਲਿਖ ਕੇ ਮੇਰੇ ਬਾਰੇ ਮੰਗ ਕੀਤੀ ਸੀ ਕਿ Parvinder Singh Kittna ਨੂੰ ਬਲੈਕ ਲਿਸਟ ਕਰੋ। ਕਾਰਨ ਕੀ ਸੀਗਾ? ਮੈਂ ਇਹਨਾਂ ਨੂੰ ਇਹ ਪੁੱਛਿਆ ਸੀਗਾ ਕਿ ਮੈਨੂੰ ਤੁਸੀਂ ਦੱਸੋ ਕਿ ਜਿਹੜਾ ਤੁਸੀਂ ਗੋਆ ਦੇ ਵਿੱਚ ਚਿੰਤਨ ਸ਼ਿਵਰ ਲਾਇਆ ਸੀਗਾ ਆਪਣੀਆਂ ਐਨਾਲਿਸਿਸ ਕਰਨ ਵਾਸਤੇ ਵੀ ਤੁਸੀਂ ਕੀ ਕਰ ਰਹੇ ਹੋ ਜਾਂ ਕੀ ਕੀਤਾ, ਹੁਣ ਉੱਤੇ ਖਰਚਾ ਸਰਕਾਰ ਨੇ ਕੀਤਾ ਜਾਂ ਤੁਹਾਡੀਆਂ ਪਾਰਟੀਆਂ ਨੇ ਕੀਤਾ, ਉਸ ਚੀਜ਼ ਨੂੰ ਲੈ ਕੇ ਉਹਨਾਂ ਨੇ ਪ੍ਰੋਪਰ ਜਵਾਬ ਨਹੀਂ ਸੀ ਦਿੱਤਾ ਤੇ ਉਲਟਾ ਇਹ ਮੰਗ ਕਰ ਲਈ ਸੀ ਕਿ Parvinder Singh Kittna ਨੂੰ ਬਲੈਕ ਲਿਸਟ ਕਰੋ। ਸੋ ਇਸ ਤਰ੍ਹਾਂ ਦੀਆਂ ਇਹ ਮਤਲਬ ਇਹ ਹੈ ਕਿ ਫਰਕ ਕੀ ਰਹਿ ਗਿਆ। ਇੱਕ ਇਹ Arvind Kejriwal ਨੇ ਇਹ ਆਰਟੀਆਈ ਦਾ ਸਹਾਰਾ ਲੈ ਕੇ ਇਹਨਾਂ ਨੇ ਬਹੁਤ ਸਾਰੇ ਜਿਹੜੇ ਪਹਿਲਾਂ ਘਪਲੇ ਸਾਹਮਣੇ ਲਿਆਂਦੇ ਸੀਗੇ, ਈਵਨ ਕਿ ਇਹਨਾਂ ਨੇ ਪੋਲੀਟੀਕਲ ਪਾਰਟੀ ਵੀ ਉਸ ਤੋਂ ਬਾਅਦ ਬਣਾਈ, ਸਰਕਾਰ ਵੀ ਦੋ ਵਾਰ ਬਣਾਈ ਇਹਨਾਂ ਨੇ, ਲੇਕਿਨ ਪੰਜਾਬ ਦੇ ਵਿੱਚ ਜੋ ਕੀਤਾ ਇਹਨਾਂ ਨੇ ਲੋਕਾਂ ਦੇ ਨਾਲ ਧੋਖਾ ਕੀਤਾ, ਠੱਗੀ ਕੀਤੀ ਹੈ। ਇਸ ਕਰਕੇ ਇਹਨਾਂ ਨੂੰ ਠੱਗ ਆਦਮੀ ਪਾਰਟੀ ਕਹਿਣ ਦਾ ਮੈਂ ਵਿਚਾਰ ਬਣਾਇਆ।
ਤੇ ਇੱਕ ਜਿਹੜੇ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਸਰਕਾਰ ਨੇ, ਕੋਈ ਵੀ ਪਾਰਟੀ ਹੋਵੇ, ਪੋਲੀਟੀਕਲ ਜਮਾਤ ਹੈ, ਉਹ ਸਬਕ ਸਿੱਖਦੀ ਹੈ ਕੋਈ ਨਾ ਕੋਈ ਤੋਂ। ਦਿੱਲੀ ਦੇ ਵਿੱਚ ਸਾਰੇ ਜਾਣਦੇ ਨੇ ਨਤੀਜੇ ਕੀ ਆਏ। ਉਸ ਤੋਂ ਬਾਅਦ ਜਿਹੜੀ ਸਰਗਰਮੀ ਦਿਖਾਈ ਹੈ ਸਰਕਾਰ ਨੇ, ਤੁਸੀਂ ਉਹਦੇ ਨਾਲ ਤਾਂ ਸੰਤੁਸ਼ਟ ਹੋਵੋਗੇ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਮੁਹਿੰਮ ਵਿੱਢ ਲਈ ਹੈ ਸਰਕਾਰ ਨੇ?
ਦੇਖੋ, ਜਿੱਦਾਂ ਹੀ ਦਿੱਲੀ ਚੋਣਾਂ ਦੇ ਰਿਜ਼ਲਟ ਆਏ ਆ ਤੇ ਇਹਨਾਂ ਨੂੰ ਇਹ ਲੱਗਿਆ ਵੀ ਜੇ ਦਿੱਲੀ ਸਾਡੇ ਹੱਥੋਂ ਗਈ ਤੇ ਪੰਜਾਬ ਵੀ ਗਿਆ। ਨਾਲੇ ਹੀ ਇਹਨਾਂ ਨੇ ਇਹਨਾਂ ਨੂੰ ਜਿਹੜੇ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਪੋਸਟਾਂ ਪਾਣੀਆਂ ਸ਼ੁਰੂ ਕਰਤੀਆਂ, ਅਖਬਾਰਾਂ ਨੂੰ ਪ੍ਰੈਸ ਨੋਟ ਜਾਰੀ ਕਰਨੇ ਸ਼ੁਰੂ ਕਰ ਦਿੱਤੇ। ਔਰ ਜਿਹੜੇ ਦੋ ਇਹਨਾਂ ਨੇ ਵੱਡੇ ਐਕਸ਼ਨ ਕੀਤੇ, ਕਹਿੰਦੇ ਜੀ ਕਿ ਮੁਕਤਸਰ ਸਾਹਿਬ ਦੇ ਜਿਹੜੇ ਡਿਪਟੀ ਕਮਿਸ਼ਨਰ ਹੈ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਨਾਲ ਉਸ ਤੋਂ ਅਗਲੇ 2 ਦਿਨ ਬਾਅਦ ਖਬਰ ਆਉਂਦੀ ਹੈ ਕਿ 52 ਪੁਲਿਸ ਵਾਲੇ ਆ ਜਿਹੜੇ ਉਹ ਸਸਪੈਂਡ ਕਰ ਦਿੱਤੇ ਗਏ ਨੇ, ਸੌਰੀ ਬਰਖਾਸਤ ਕਰ ਦਿੱਤੇ ਗਏ ਨੇ, ਯਾਨੀ ਕਿ ਉਹਨਾਂ ਦੀਆਂ ਨੌਕਰੀਆਂ ਖਤਮ ਕਰ ਦਿੱਤੀਆਂ ਗਈਆਂ। ਪਰ ਤੁਸੀਂ ਇਹ ਉਹ ਜਿਹੜੇ ਡਿਪਟੀ ਕਮਿਸ਼ਨਰ ਸੀ ਉਹਨੂੰ ਸਸਪੈਂਡ ਕਰਤਾ, ਕੀ ਤੁਸੀਂ ਆਪਣੇ ਵਿਧਾਨ ਸਭਾ ਦੇ ਡਿਪਟੀ ਸਪੀਕਰ jai kishan rori ਤੇ ਕਾਰਵਾਈ ਕਿਉਂ ਨਹੀਂ ਕਰਦੇ? ਹੁਣ ਮੈਂ ਤੁਹਾਨੂੰ ਦੱਸਦਾ ਕਿ ਉਸ ਬੰਦੇ ਦੀ ਹਕੀਕਤ ਕੀ ਆ। jai kishan rori ਹਲਕਾ ਵਿਧਾਇਕ ਗੜ੍ਹਸ਼ੰਕਰ ਤੇ ਪੰਜਾਬ ਵਿਧਾਨ ਸਭਾ ਦਾ ਡਿਪਟੀ ਸਪੀਕਰ ਉਹਨੇ ਜਿਹੜਾ ਆਪਣਾ ਅਖਤਿਆਰੀ ਫੰਡ ਹੈ 3 ਕਰੋੜ ਰੁਪਈਆ, ਉਹਦੇ ਵਿੱਚੋਂ 50-50 ਹਜ਼ਾਰ ਰੁਪਏ ਜਿਹੜੇ ਆ ਅਜਿਹੇ ਲੋਕਾਂ ਨੂੰ ਦਿੱਤੇ ਹੋਏ ਆ ਜਿਹੜੇ ਉਹਦੇ ਦਫ਼ਤਰ ਵਿੱਚ ਹੀ ਰਹਿੰਦੇ ਆ 24 ਘੰਟੇ, ਯਾਨੀ ਆਪਣੇ ਖਾਸਮ ਖਾਸ ਬੰਦਿਆਂ ਨੂੰ ਪੈਸੇ ਵੰਡੇ ਹੋਏ ਆ।
ਜੀ, ਇਸ ਦੇ ਐਵੀਡੈਂਸ ਤੁਹਾਨੂੰ ਮਿਲੇ ਆ ਕੋਈ?
ਮੇਰੇ ਕੋਲ RTI ਦੇ ਵਿੱਚ ਇਨਫੋਰਮੇਸ਼ਨ ਜੋ ਮੈਂ ਲਈ ਪੰਜਾਬ ਵਿਧਾਨ ਸਭਾ ਤੋਂ, ਉਹ ਬਕਾਇਦਾ ਤਸਦੀਕਸ਼ੁਦਾ ਹੈ।
ਜੀ।
ਠੀਕ ਹੈ ਜੀ। ਤੇ ਉਹ ਮੈਂ ਪੰਜਾਬ ਵਿਜੀਲੈਂਸ ਬਿਊਰੋ ਨੂੰ ਔਰ ਸੀਐਮ bhagwant mann ਨੂੰ ਕੰਪਲੇਂਟ ਭੇਜੀ ਸੀ 2023 ਦੇ ਵਿੱਚ। ਨਾਲ ਮੈਂ ਉਹਨਾਂ ਨੇ ਮੇਰੇ ਤੋਂ ਹਲਫੀਆ ਬਿਆਨ ਮੰਗਿਆ ਕਿ ਤੂੰ ਆਪਣਾ ਹਲਫੀਆ ਬਿਆਨ ਦੇ ਕਿ ਤੇਰੀ ਸ਼ਿਕਾਇਤ ਸਹੀ ਹੈ। ਮੈਂ ਸਾਰਾ ਹਲਫੀਆ ਬਿਆਨ ਦਿੱਤਾ ਔਰ ਮੈਂ ਵਿੱਚ ਇਹ ਲਿਖਿਆ ਕਿ ਜੇਕਰ ਮੇਰੀ ਸ਼ਿਕਾਇਤ ਝੂਠੀ ਪਾਈ ਜਾਂਦੀ ਹੈ, ਮੈਂ ਜਾਣਦਾ ਹਾਂ ਕਿ ਮੇਰੇ ਤੇ ਕਾਰਵਾਈ ਹੋ ਸਕਦੀ ਹੈ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਆ ਜਦੋਂ ਮੈਂ ਪਿਛਲੇ 2-3 ਮਹੀਨੇ ਪਹਿਲਾਂ ਉਸਦੀ ਜਾਣਕਾਰੀ RTI ਦੇ ਵਿੱਚ ਕਢਾਈ ਕਿ ਕੀ ਕਾਰਵਾਈ ਕੀਤੀ ਹੈ, ਉੱਥੋਂ ਦੇ ਜਿਹੜੇ ਹੁਸ਼ਿਆਰਪੁਰ vigilance bureau ਦਾ ਇੱਕ ਸਬ ਇੰਸਪੈਕਟਰ ਹੈ ਰੀਡਰ ਉੱਥੇ, ਉਹ ਜਦੋਂ ਪੁਲਿਸ ਦਾ ਚੌਂਕੀ ਇੰਚਾਰਜ ਹੁੰਦਾ ਸੀ, ਮਹਾਭ੍ਰਿਸ਼ਟ ਬੰਦਾ ਸੀ ਉਹ, ਜਿਹੜੇ ਇਹਨਾਂ ਨੇ ਉੱਥੇ ਉਹਨੂੰ ਲਾਇਆ ਹੋਇਆ, ਉਹਨੇ ਜੈ ਸਿੰਘ ਰੋੜੀ ਦੀ ਜਿਹੜੀ ਹੈ ਕੰਪਲੇਂਟ ਹੈ ਉਹਦੀ ਜਾਂਚ ਕੀਤੀ ਹੈ ਔਰ ਉਹਦੇ ਕੰਪਲੇਂਟ ਦੀ ਉਹਨਾਂ ਨੇ ਸਿੱਟਾ ਰਿਪੋਰਟ ਮੈਨੂੰ ਭੇਜੀ ਹੈ। ਉਹਦੇ ਵਿੱਚ ਲਿਖਿਆ ਹੋਇਆ ਕਿ Parvinder Singh Kittna ਤਾਂ ਸ਼ਿਕਾਇਤਾਂ ਕਰਦਾ ਰਹਿੰਦਾ, ਲੇਕਿਨ ਸਾਨੂੰ ਕੋਈ ਸਬੂਤ ਨਹੀਂ ਦਿੱਤਾ ਇਹਨੇ। ਜਦਕਿ ਮੈਂ ਪੰਜਾਬ ਵਿਧਾਨ ਸਭਾ ਦੀ ਜਿਹੜੀ ਸੂਚਨਾ ਉਹ ਪਲੱਸ ਹੋਰ ਜਿਹੜੇ ਇਧਰ ਉਧਰੋਂ ਸਬੂਤ ਇਕੱਠੇ ਕਰਕੇ ਕਾਫੀ ਮੋਟੀ ਫਾਈਲ ਮੈਂ ਉਹਨਾਂ ਨੂੰ ਦੇ ਕੇ ਆਇਆ ਸੀਗਾ। ਤੇ ਫਿਰ ਸਵਾਲ ਇਹ ਹੈ ਕਿ ਜੇਕਰ ਮੈਂ ਪ੍ਰੂਫ ਨਹੀਂ ਦਿੱਤੇ, ਤੁਸੀਂ ਮੈਨੂੰ RTI ਦੇ ਵਿੱਚ ਉਹ ਦੇ ਦਿਓ ਜਿਹੜੇ ਮੈਂ ਪ੍ਰੂਫ ਦਿੱਤੇ ਆ, ਉਹ ਅਜਿਹਾ ਕੋਈ ਡਾਕੂਮੈਂਟ ਨਹੀਂ ਦਿੱਤਾ। ਔਰ ਜੇਕਰ ਮੰਨ ਲਿਆ ਕਿ ਮੇਰੀ ਸ਼ਿਕਾਇਤ ਗਲਤ ਹੈ ਤੇ ਫਿਰ ਘੱਟ ਤੋਂ ਘੱਟ ਮੇਰੇ ਤੇ ਪਰਚਾ ਤਾਂ ਦਰਜ ਕਰ ਦਿਓ, ਮੈਂ ਅਦਾਲਤ ਵਿੱਚ ਤਾਂ ਦੱਸ ਸਕਾਂ ਵੀ ਇਹ ਕੀ ਚੀਜ਼ ਹੋ ਰਹੀ ਹੈ। ਸੋ ਇਹ ਸਾਰੇ ਇਹਨਾਂ ਦੇ ਡਰਾਮੇ ਆ, ਸ਼ੋਸ਼ੇਬਾਜ਼ੀ ਆ, ਆਪਣਿਆਂ ਨੂੰ ਬਚਾ ਰਹੇ ਆ। vigilance bureau ਦਾ ਇੰਨਾ ਜਿਹੜੇ ਆਪੋਜ਼ਿਟ ਬੰਦੇ ਆ ਇਹਨਾਂ ਦੇ, ਉਹਨਾਂ ਨੂੰ ਕੁਚਲਣ ਵਾਸਤੇ, ਉਹਨਾਂ ਨੂੰ ਦਬਾਉਣ ਵਾਸਤੇ ਹੀ ਉਹਦੀ ਵਰਤੋਂ ਕਰਦੇ ਆ, ਜਿੱਦਾਂ ਕਿ ਕੇਂਦਰ ਸਰਕਾਰ ਦੇ ਵਿੱਚ ਈਡੀ ਤੇ ਸੀਬੀਆਈ ਦੀ ਵਰਤੋਂ ਕੀਤੀ ਜਾਂਦੀ ਹੈ।
ਮਤਲਬ ਤੁਹਾਡੇ ਕਹਿਣ ਦਾ ਜਿਵੇਂ ਤੁਸੀਂ ਉਦਾਹਰਨਾਂ
ਈਡੀ ਜਦੋਂ ਇਹਨਾਂ ਤੇ ਰੇਡ ਕਰਦੀ ਆ ਤੇ ਇਹ ਚੀਕਾਂ ਮਾਰਦੇ ਨੇ ਝਾੜੂ ਵਾਲੇ, ਤੇ ਜਦੋਂ ਆਪ ਇੱਧਰ ਵਿਜੀਲੈਂਸ ਜਾਂ ਪੁਲਿਸ ਦੇ ਰਾਹੀਂ ਆਪਣੇ ਵਿਰੋਧੀਆਂ ਨੂੰ ਤੰਗ ਕਰਦੇ ਆ, ਉਦੋਂ ਉਹਨੂੰ ਇਹ ਜਸਟੀਫਾਈ ਕਰਦੇ ਆ।
ਮਤਲਬ ਤੁਸੀਂ ਜਿਹੜੀਆਂ ਇਹ ਦੋ ਉਦਾਹਰਨਾਂ ਦਿੱਤੀਆਂ, ਮਿਸਾਲਾਂ ਦਿੱਤੀਆਂ, ਤੁਹਾਡੇ ਕਹਿਣ ਦਾ ਭਾਵ ਹੈ ਕਿ ਜਿਹੜੀ ਅਫਸਰਸ਼ਾਹੀ ਦੇ ਜਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ ਉਹ ਸਿਰਫ ਇੱਕ ਪਾਸੜ ਹੋ ਰਹੀ ਹੈ, ਤੇ ਜਿਹੜੀ ਸਿਆਸਤਦਾਨ ਜਦੋਂ ਆਪਣਿਆਂ ਦੀ ਵਾਰੀ ਹੈ ਉਦੋਂ ਏਜੰਸੀ ਚੁੱਪ ਹੈ ਜਾਂ ਉਦੋਂ ਢਿੱਲੀ ਪੈ ਜਾਂਦੀ ਹੈ।
ਬਿਲਕੁਲ ਜੀ, ਮੈਂ ਇਹਨਾਂ ਨੂੰ ਕਿਹਾ ਹੋਇਆ ਹੈ, ਬਲਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗਵਰਨਰ ਕੋਲ ਵੀ ਜਾਵਾਂਗੇ ਔਰ ਜੇਕਰ ਲੋੜ ਪਈ ਤਾਂ ਹਾਈ ਕੋਰਟ ਦੇ ਵਿੱਚ ਵੀ ਆਪਾਂ ਉਹ ਪਟੀਸ਼ਨ ਪਾਵਾਂਗੇ ਕਿ ਜੇ ਜੈ ਸਿੰਘ ਰੋੜੀ ਦੇ ਖਿਲਾਫ, ਜਿਹੜਾ ਕਿ ਪੰਜਾਬ ਵਿਧਾਨ ਸਭਾ ਦਾ ਡਿਪਟੀ ਸਪੀਕਰ ਹੈ, ਤੁਸੀਂ ਉੱਤੇ ਕਾਰਵਾਈ ਨਹੀਂ ਕਰਦੇ ਤੇ ਵਿਜੀਲੈਂਸ ਹੈ ਕਾਹਦੇ ਵਾਸਤੇ ਆ? ਇਹ ਜਾਣੀ ਕਿ ਜਿੱਡੀ ਵੱਡੀ ਇਹਨਾਂ ਨੇ ਇਹ ਮੁਹਿੰਮ ਦਿਖਾਈ ਸੀ ਪਹਿਲਾਂ ਸ਼ੁਰੂ ਦੇ ਵਿੱਚ, ਹੁਣ ਜਿਸ ਤਰ੍ਹਾਂ ਸੁੰਦਰ ਸ਼ਾਮ ਅਰੋੜਾ ਸੀਗੇ ਮੰਤਰੀ ਜਾਂ ਇੱਕ ਭਾਰਤ ਭੂਸ਼ਣ ਆਸ਼ੂ ਹਨਾ, ਉਹ ਸ਼ਾਇਦ ਉਹਨਾਂ ਦੇ ਵਿੱਚੋਂ ਇੱਕ ਜਾਂ ਦੋਨੋਂ ਸ਼ਾਇਦ ਬਰੀ ਹੋਏ ਨੇ ਹਨਾ। ਸੋ ਇਹ ਜਿਹੜੀ ਚੀਜ਼ ਹੈ ਇਹ ਦੁਰਵਰਤੋਂ ਕੀਤੀ ਇਹਨਾਂ ਨੇ ਆਪਣੇ ਵਿਜੀਲੈਂਸ ਦੀ। ਔਰ ਦੇਖੋ ਪੰਜਾਬ ਦੀ ਜਿਹੜੀ ਅਫਸਰਸ਼ਾਹੀ ਹੈ ਨਾ, ਉਹਨੂੰ ਹੁਣ ਆਪਣੇ ਜੋ ਉਹਨਾਂ ਦੇ ਨਿਯਮ ਹੈ, ਜੋ ਕਾਨੂੰਨ ਮੁਤਾਬਕ ਕੰਮ ਕਰਨਾ ਬਣਦਾ, ਉਹਦੇ ਮੁਤਾਬਕ ਚੱਲਣਾ ਚਾਹੀਦਾ, ਨਹੀਂ ਤੇ ਫਿਰ ਉਹਨਾਂ ਦਾ ਜਿਹੜਾ ਵਕਾਰ ਹੈ ਉਹ ਦਾਅ ਤੇ ਲੱਗ ਰਿਹਾ।
ਤਾਂ ਤੁਸੀਂ ਜਿਹੜੀ ਇਹ ਹੁਣ ਅਰਜੀ ਭੇਜ ਦਿੱਤੀ ਹੈ, ਈਮੇਲ ਕਰ ਦਿੱਤੀ ਹੈ, ਤੁਸੀਂ ਜਵਾਬ 15 ਦਿਨ ਉਡੀਕੋਗੇ ਤੇ 16ਵਾਂ ਦਿਨ ਤੁਹਾਡਾ ਕੋਈ ਐਕਸ਼ਨ ਦਾ ਹੋਏਗਾ, ਕੀ ਕਰੋਗੇ?
ਨਹੀਂ, ਦੇਖੋ, ਇੱਥੇ ਐਕਸ਼ਨ ਤੇ ਇਹ ਕੋਈ ਅਲੱਗ ਕੋਰਟ ਵਿੱਚ ਤਾਂ ਆਪਾਂ ਜਾਵਾਂਗੇ ਨਹੀਂ ਕਿ ਵੀ ਇਹਨਾਂ ਨੂੰ ਆਫੀਸ਼ੀਅਲੀ ਠੱਗ ਆਦਮੀ ਕਿਹਾ ਜਾਵੇ, ਲੇਕਿਨ ਇਹ ਹੈ ਕਿ ਇਹਨਾਂ ਨੂੰ ਇਹ ਦੱਸਣ ਵਾਸਤੇ ਕਿ ਲੋਕਾਂ ਦੇ ਮਨ ਵਿੱਚ ਕਿੰਨਾ ਰੋਸ ਹੈ। ਅਸੀਂ ਘੱਟ ਤੋਂ ਘੱਟ ਜਿਹੜੀ ਕੋਰਸਪੋਂਡੈਂਸ ਮੈਂ ਕਰਾਂਗਾ ਤੇ ਮੈਂ ਉੱਥੇ ਜੇਕਰ Arvind Kejriwal ਨੂੰ ਲੈਟਰ ਲਿਖ ਰਿਹਾ ਤਾਂ ਉਹਦਾ ਮੈਂ ਪ੍ਰਧਾਨ ਠੱਗ ਆਦਮੀ ਪਾਰਟੀ ਲਿਖਾਂਗਾ, ਨਾ ਕਿ aam aadmi party. ਘੱਟ ਤੋਂ ਘੱਟ ਜਿਹੜੀ ਮੇਰੀ ਇੰਡੀਵਿਜੂਅਲ ਕਪੈਸਿਟੀ ਵਿੱਚ ਕੋਈ ਵੀ ਇੱਕ ਨਾਗਰਿਕ ਦੇ ਤੌਰ ਤੇ ਚਿੱਠੀ ਪੱਤਰ ਹੋਊਗਾ। ਔਰ ਮੈਂ ਤੁਹਾਨੂੰ ਯਾਦ ਦਿਵਾਉਣਾ ਕਿ ਜਦੋਂ ਭਗਵੰਤ ਮਾਨ ਹੋਰਾਂ ਨੇ ਮੁੱਖ ਮੰਤਰੀ ਦੀ ਸਹੁੰ ਚੁੱਕੀ ਸੀ, ਉਦੋਂ ਇਹਨੇ ਕਿਹਾ ਸੀ ਕਿ ਪੰਜਾਬ ਦੇ 3 ਕਰੋੜ ਲੋਕ ਵੀ ਮੇਰੇ ਨਾਲ ਸਹੁੰ ਚੁੱਕ ਰਹੇ ਆ।
ਜੀ।
ਸੋ ਭਾਈ ਮੈਂ ਤਾਂ ਪਿੱਛੇ ਇਹ ਵੀ ਲਿਖਿਆ ਸੀ ਕਿ ਭਾਈ ਮੈਂ ਹੀ ਪੰਜਾਬ ਦਾ ਮੁੱਖ ਮੰਤਰੀ ਆ, ਤੁਸੀਂ ਦੱਸੋ ਕਿਹੜੇ ਤਰੀਕੇ ਨਾਲ ਕੰਮ ਕਰਦੇ ਆ, ਤੁਸੀਂ ਕਿਉਂ ਭਗਤ ਸਿੰਘ ਦੀ ਫੋਟੋ ਲਾ ਕੇ ਜਾਂ ਡਾਕਟਰ BR Ambedkar ਦੀ ਫੋਟੋ ਲਾ ਕੇ ਉਹਨਾਂ ਦੀ ਜਿਹੜੀ ਹੈ ਇੱਕ ਤਰ੍ਹਾਂ ਨਾਲ ਇਨਸਲਟ ਕਰ ਰਹੇ ਹੋ, ਕਿਉਂਕਿ ਉਹਨਾਂ ਦੀ ਸੋਚ ਹੋਰ ਸੀ, ਤੁਹਾਡੇ ਕੰਮ ਹੋਰ ਨੇ।
ਤਾਂ ਤੁਸੀਂ ਇਸ ਸਾਰੇ ਮਾਮਲੇ ਦੇ ਉੱਤੇ ਆਪਣੀ ਟਿੱਪਣੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ।